ਉਹ ਮੁੱਲ ਪਾਉ ਕੁਰਬਾਨੀ ਦਾ ਫਰੀਦਕੋਟ ਦੇ ਲੋਕੋ।
ਭਾਈ ਸਰਬਜੀਤ ਸਿੰਘ ਖਾਲਸਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਦਕ ਕਸਬੇ ਦੇ ਵਿੱਚ ਅਸੀਂ ਡੋਰ ਟੂ ਡੋਰ, ਦੁਕਾਨਾਂ, ਘਰਾਂ ਦੇ ਵਿੱਚ ਭਾਈ ਸਰਬਜੀਤ ਸਿੰਘ ਦੇ ਹੱਕ ਦੇ ਵਿੱਚ ਸਾਰੀ ਸਾਦਕ ਦੀ ਟੀਮ ਦੇ ਨਾਲ ਘਰ ਘਰ ਪ੍ਰਚਾਰ ਕਰਦੇ ਕਰ ਰਹੇ ਹਾਂ। ਵੋਟਰਾਂ ਵੱਲੋਂ ਪੂਰਨ ਤੌਰ ਤੇ ਭਰੋਸਾ ਦਿੱਤਾ ਗਿਆ ਹੈ ਵੀ ਵੋਟ ਪਾਵਾਂਗੇ ਵੀ, ਪਵਾਵਾਂਗੇ ਵੀ। ਚੋਣ ਨਿਸ਼ਾਨ ਗੰਨਾ ਤੇ ਕਿਸਾਨ ਹੈ।
ਜ਼ਰੂਰ ਪਾਵਾਂਗੇ ਜੀ ਵੋਟ।
ਫਰੀਦਕੋਟ ਹਲਕੇ ਦੀ ਸਾਰੀ ਸੰਗਤ ਤੇ ਵੋਟਰ ਸੰਬੰਧਿਤ ਨੋਟ ਕਰ ਲੈਣ। ਆ ਮਸ਼ੀਨ ਦਾ ਇੱਕ ਨੰਬਰ ਪੇਜ ਹੈ, ਦੋ ਮਸ਼ੀਨਾਂ ਹੋਣਗੀਆਂ। ਦੂਸਰੇ ਨੰਬਰ ਤੇ ਆਪਣਾ ਵੀਹ ਨੰਬਰ ਨਿਸ਼ਾਨ ਹੈ। ਭਾਈ ਸਰਬਜੀਤ ਸਿੰਘ ਖਾਲਸਾ, ਚੋਣ ਨਿਸ਼ਾਨ ਗੰਨਾ ਤੇ ਕਿਸਾਨ। ਆਪ ਮਾਈ ਭਾਈ ਸਾਹਿਬ ਆਪਣੇ ਬਜ਼ੁਰਗਾਂ ਨੂੰ, ਆਪਣੀਆਂ ਮਾਈਆਂ ਬੀਬੀਆਂ ਨੂੰ, ਜਿਨ੍ਹਾਂ ਦੀ ਨਿਗਾਹ ਘੱਟ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਜਾਣੂ ਕਰਵਾ ਦਿਓ। ਗੰਨੇ ਕਿਸਾਨ ਦੇ ਉੱਪਰ ਮੋਹਰਾਂ ਲਾਓ।
ਗੁਲਾਮ ਹੋਣ ਤੋਂ ਚੰਗੀ ਸ਼ਹੀਦੀ ਲਾ ਕੇ ਮੋਰਚਾ ਬਹਿ ਗਏ। ਰਾਜ ਕਰੇਗਾ ਸਦਾ ਖਾਲਸਾ, ਦਸਮ ਪਿਤਾ ਜੀ ਕਹਿ ਗਏ। ਰਾਜ ਕਰੇਗਾ ਸਦਾ ਖਾਲਸਾ, ਭਿੰਡਰਾਂ ਵਾਲੇ ਕਹਿ ਗਏ।